ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਮਿਕਸ ਦਾਲ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਇੱਥੇ ਆਪਾਂ ਇੱਕ ਕੌਲੀ ਮਿਕਸ ਦਾਲ ਲਈ ਹੈ। ਇਹਦੇ ਵਿੱਚ ਆਪਾਂ ਸਾਰੀਆਂ ਦਲੀਆਂ ਦਾਲਾਂ ਦਾ ਇਸਤੇਮਾਲ ਕੀਤਾ ਹੈ ਤੇ ਬੜੀ ਆਸਾਨੀ ਨਾਲ ਇਹ ਸਾਨੂੰ ਕਰਿਆਨਾ ਸਟੋਰ ਤੋਂ ਮਿਲ ਜਾਂਦੀ ਹੈ। ਜੇਕਰ ਤੁਹਾਡੇ ਕੋਲ ਮਿਕਸ ਦਾਲ ਨਹੀਂ ਹੈ ਤਾਂ ਤੁਸੀਂ ਘਰ ਵਿੱਚ ਪਈਆਂ ਦਲੀਆਂ ਦਾਲਾਂ ਨੂੰ ਥੋੜਾ ਥੋੜਾ ਮਿਕਸ ਕਰਕੇ ਤੇ ਇਹਦੀ ਮਿਕਸ ਦਾਲ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਹਨੂੰ ਖੁੱਲੇ ਭਾਂਡੇ 'ਚ ਬਣਾਉਣਾ ਹੈ ਤੇ ਇਸ ਕਰਕੇ ਬਣਾਉਣ ਤੋਂ ਪਹਿਲਾਂ ਅਸੀਂ ਇਹਨੂੰ 1 ਘੰਟਾ ਪਹਿਲਾਂ ਚੰਗੀ ਤਰ੍ਹਾਂ ਭਿਉਂ ਲਵਾਂਗੇ। ਇਸ ਤਰ੍ਹਾਂ ਅਸੀਂ ਦਾਲ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਪਾਣੀ ਦੇ ਨਾਲ ਸਾਫ਼ ਕਰ ਲਵਾਂਗੇ। ਦਾਲ ਨੂੰ ਅਸੀਂ ਉਨੀ ਦੇਰ ਧੋਵਾਂਗੇ ਜਿੰਨੀ ਦੇਰ ਤੱਕ ਇਹਦਾ ਪਾਣੀ ਬਿਲਕੁਲ ਸਾਫ਼ ਨਹੀਂ ਹੁੰਦਾ। ਦੋ ਵਾਰੀ ਦਾਲ ਨੂੰ ਆਪਾਂ ਪਹਿਲੇ ਸਾਫ਼ ਕਰ ਲਿਆ ਹੈ ਤੇ ਇਹ ਤੀਸਰੀ ਵਾਰੀ ਅਸੀਂ ਫਿਰ ਇਹਨੂੰ ਧੋ ਰਹੇ ਹਾਂ ਜੀ। ਦਾਲ ਨੂੰ ਅਸੀਂ ਚਾਰ ਪੰਜ ਵਾਰੀ ਚੰਗੀ ਤਰ੍ਹਾਂ ਪਾਣੀ ਨਾਲ ਸਾਫ਼ ਕਰ ਲਿਆ। ਦਾਲ ਬਿਲਕੁਲ ਸਾਫ਼ ਹੋ ਗਈ ਹੈ। ਇਹਦੇ ਵਿੱਚ ਕਾਫੀ ਸਾਰੀਆਂ ਦਾਲਾਂ ਮਿਕਸ ਨੇ, ਕਿਉਂਕਿ ਅਸੀਂ ਇਹਨੂੰ ਇਸ ਤਰ੍ਹਾਂ ਹੀ ਕਰਿਆਨਾ ਸਟੋਰ ਤੋਂ ਲੈ ਕੇ ਆਏ ਹਾਂ ਤੇ ਘਰ ਵਿੱਚ ਤੁਸੀਂ ਆਪਣੀ ਮਰਜ਼ੀ ਦੇ ਨਾਲ ਜੋ ਵੀ ਦਾਲਾਂ ਤੁਹਾਨੂੰ ਪਸੰਦ ਹੋਣ, ਉਹ ਚਾਰ ਪੰਜ ਦਾਲਾਂ ਪਾ ਕੇ ਮਿਕਸ ਦਾਲ ਤਿਆਰ ਕਰ ਸਕਦੇ ਹੋ। ਹੁਣ ਅਸੀਂ ਇਹ ਵਾਲਾ ਪਾਣੀ ਕੱਢ ਕੇ ਤੇ ਇਹਨੂੰ ਭਿਉਣ ਵਾਸਤੇ ਰੱਖਾਂਗੇ। ਤੇ ਹੁਣ ਅਸੀਂ ਦਾਲ ਵਿੱਚ ਪਾਣੀ ਪਾ ਕੇ ਇਹਨੂੰ 1 ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ। 1 ਘੰਟੇ ਬਾਅਦ ਆਪਾਂ ਦਾਲ ਬਣਾ ਕੇ ਤਿਆਰ ਕਰਾਂਗੇ। 1 ਘੰਟਾ ਹੋ ਗਿਆ ਜੀ ਅਸੀਂ ਦਾਲ ਨੂੰ ਭਿਉਂ ਕੇ ਰੱਖਿਆ ਤੇ ਦਾਲ ਬਿਲਕੁਲ ਫੁੱਲ ਕੇ ਤਿਆਰ ਹੈ। ਆਹ ਦੇਖੋ ਜੀ, ਇਹ ਫੁੱਲ ਕੇ ਡਬਲ ਹੋ ਗਈ ਹੈ ਤੇ ਕਾਫੀ ਨਰਮ ਵੀ ਪੈ ਗਈ ਹੈ। ਤੇ ਹੁਣ ਅਸੀਂ ਇੱਕ ਵਾਰੀ ਇਹਨੂੰ ਸਾਫ਼ ਪਾਣੀ ਨਾਲ ਧੋ ਕੇ ਤੇ ਫਿਰ ਬਣਾਉਣਾ ਸ਼ੁਰੂ ਕਰਾਂਗੇ। ਦਾਲ ਨੂੰ ਅਸੀਂ ਇੱਕ ਵਾਰੀ ਸਾਫ਼ ਪਾਣੀ ਨਾਲ ਧੋ ਲਿਆ ਤੇ ਦਾਲ ਨੂੰ ਅਸੀਂ ਥੋੜੇ ਜਿਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਕੜਾਈ ਦੇ ਵਿੱਚ ਅਸੀਂ 2 ਚਮਚ ਤੇਲ ਨੂੰ ਪਹਿਲੇ ਤੋਂ ਹੀ ਗਰਮ ਰੱਖਿਆ। ਤੇਲ ਸਾਡਾ ਗਰਮ ਹੋ ਗਿਆ ਤੇ ਹੁਣ ਅਸੀਂ ਥੋੜੇ ਜਿਹੇ ਇਹਦੇ ਵਿੱਚ ਪਾਵਾਂਗੇ ਜੀ ਸਾਬਤੇ ਮਸਾਲੇ, ਇੱਕ ਤੇਜ ਪੱਤਾ, ਦੋ ਲਾਲ ਮਿਰਚਾਂ, ਅੱਧਾ ਚਮਚਾ ਸਾਬਤ ਧਨੀਆ ਦਰੜ ਫਰੜ ਕੀਤਾ ਹੋਇਆ, ਅੱਧਾ ਚਮਚਾ ਜੀਰਾ ਤੇ ਇੱਕ ਚੁਟਕੀ ਹਿੰਗ। ਇਹ ਸਾਰੇ ਮਸਾਲਿਆਂ ਨੂੰ ਅਸੀਂ ਤੇਲ ਵਿੱਚ ਪਾ ਦਾਂਗੇ ਤੇ 1-2 ਮਿੰਟ ਵਾਸਤੇ ਇਹਨਾਂ ਨੂੰ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ। ਤੇ ਹੁਣ ਅਸੀਂ ਇਹਦੇ ਨਾਲ ਹੀ ਬਰੀਕ ਕੱਟਿਆ ਹੋਇਆ 1 ਚਮਚਾ ਭਰ ਕੇ ਲਸਣ ਤੇ ਅੱਧਾ ਚਮਚਾ ਅਦਰਕ, ਇਹ ਦੋਨੇ ਪਾਵਾਂਗੇ। ਲਸਣ ਤੇ ਅਦਰਕ ਨੂੰ ਅਸੀਂ ਭੁੰਨ ਕੇ ਤਿਆਰ ਕਰਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਿਆਜ਼ ਪਾ ਦਾਂਗੇ। ਲਸਣ ਤੇ ਅਦਰਕ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ, ਉਹ ਪਾਵਾਂਗੇ। ਤੁਸੀਂ ਚਾਹੋ ਤੇ ਪਹਿਲਾਂ ਇਹ ਦਾਲ ਨੂੰ ਪਕਾ ਲਓ, ਬਾਅਦ ਵਿੱਚ ਵੀ ਤੜਕਾ ਲਗਾ ਸਕਦੇ ਹੋ। ਆਪਾਂ ਇਸ ਤਰ੍ਹਾਂ ਇਹਨੂੰ ਤੜਕਾ ਲਗਾ ਕੇ ਫਿਰ ਇਹਦੇ ਵਿੱਚ ਦਾਲ ਪਕਾਵਾਂਗੇ, ਜਿਹਦੇ ਨਾਲ ਕਿ ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨ ਕੇ ਤਿਆਰ ਕਰਾਂਗੇ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਬਰੀਕ ਕੱਟਿਆ ਟਮਾਟਰ, ਤਿੰਨ ਹਰੀਆਂ ਮਿਰਚਾਂ। ਮਿਰਚਾਂ ਨੂੰ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਟਮਾਟਰਾਂ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਅੱਧਾ ਚਮਚਾ ਨਮਕ। ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਕੇ ਫਿਰ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਤੇ ਹੁਣ ਅਸੀਂ ਇਹਦੇ ਨਾਲ ਇਹ ਵਾਲੀ ਸਾਰੀ ਦਾਲ ਇਹਦੇ ਵਿੱਚ ਪਾ ਦਾਂਗੇ ਤੇ ਦਾਲ ਨੂੰ ਅਸੀਂ 1-2 ਮਿੰਟ ਤੜਕੇ ਦੇ ਨਾਲ ਭੁੰਨ ਲਵਾਂਗੇ।
ਦਾਲ ਨੂੰ ਅਸੀਂ ਤੜਕੇ ਦੇ ਨਾਲ 2 ਮਿੰਟ ਭੁੰਨ ਲਿਆ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਹਲਦੀ, ਅੱਧਾ ਚਮਚਾ ਧਨੀਆ ਪਾਊਡਰ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਇਹਦੇ ਵਿੱਚ ਅਸੀਂ ਅਜੇ ਦੇਗੀ ਮਿਰਚ ਤੇ ਗਰਮ ਮਸਾਲਾ ਨਹੀਂ ਪਾਇਆ। ਦਾਲ ਜਦੋਂ ਜਿਸ ਟਾਈਮ ਤੇ ਪੱਕ ਜਾਏਗੀ, ਫਿਰ ਅਸੀਂ ਉਸ ਟਾਈਮ ਤੇ ਇਹਦੇ ਵਿੱਚ ਦੇਗੀ ਮਿਰਚ ਤੇ ਗਰਮ ਮਸਾਲਾ ਐਡ ਕਰਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਕੌਲੀ ਆਪਾਂ ਦਾਲ ਲਈ ਸੀ ਤੇ ਅਸੀਂ ਇਹਦੇ ਵਿੱਚ 4 ਕੌਲੀਆਂ ਭਰ ਕੇ ਪਾਣੀ ਦੀਆਂ ਪਾ ਦਾਂਗੇ। ਇਹ ਵਾਲੀਆਂ 4 ਕੌਲੀਆਂ ਅਸੀਂ ਪਾਣੀ ਦੀਆਂ ਪਾਈਆਂ ਨੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਜਿੰਨੀ ਤੁਸੀਂ ਗਾੜ੍ਹੀ ਦਾਲ ਬਣਾਣੀ ਹੈ ਜਾਂ ਪਤਲੀ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ। ਤੇ ਜੇਕਰ ਤੁਸੀਂ ਇਹ ਦਾਲ ਨੂੰ ਕੁੱਕਰ ਵਿੱਚ ਬਣਾਉਣਾ ਹੈ ਤੇ ਕੁੱਕਰ ਵਿੱਚ ਤੁਸੀਂ ਇੱਕ ਵਿਸਲ ਦਵਾਓ ਤੇ ਬਹੁਤ ਹੀ ਜਲਦੀ ਇਹ ਦਾਲ ਸੌਫਟ ਹੋ ਜਾਂਦੀ ਹੈ। ਆਪਾਂ ਇਹਨੂੰ ਖੁੱਲਾ ਬਣਾ ਰਹੇ ਹਾਂ ਤੇ 10 ਕੁ ਮਿੰਟ, 12 ਮਿੰਟ ਅਸੀਂ ਇਹਨੂੰ ਪਕਾਵਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਦਾਲ ਨੂੰ ਅਸੀਂ 10 ਤੋਂ 15 ਮਿੰਟ ਤੱਕ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਦੇਖੋ ਜੀ, ਬਹੁਤ ਸੋਹਣੀ ਸਾਡੀ ਦਾਲ ਬਣ ਕੇ ਤਿਆਰ ਹੋਈ ਹੈ। ਇਹ ਨਹੀਂ ਹੈ ਕਿ ਦਾਲ ਅਲੱਗ ਤੇ ਪਾਣੀ ਅਲੱਗ, ਬਿਲਕੁਲ ਦਾਲ ਘੁਲ ਮਿਲ ਗਈ ਹੈ। ਤੇ ਤੁਸੀਂ ਭਾਵੇਂ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ ਤੇ ਆਪਾਂ ਜਰਾ ਕਿ ਇਹਨੂੰ ਹੋਰ ਜ਼ਿਆਦਾ ਟੇਸਟੀ ਬਣਾਵਾਂਗੇ। ਇੱਕ ਲਾਵਾਂਗੇ ਜੀ ਛੋਟਾ ਜਿਹਾ ਇਹਨੂੰ ਤੜਕਾ ਤੇ ਫੇਰ ਕਰਦੇ ਹਾਂ ਜੀ ਗਰਮਾ ਗਰਮ ਸਰਵ। ਬਹੁਤ ਹੀ ਵਧੀਆ ਖੁਸ਼ਬੂ ਆਉਣ ਡਈ ਹੈ ਜੀ। ਪੈਨ ਵਿੱਚ ਅਸੀਂ 1 ਚਮਚਾ ਦੇਸੀ ਘਿਓ ਪਾਵਾਂਗੇ। ਘਿਓ ਨੂੰ ਅਸੀਂ ਗਰਮ ਕਰਾਂਗੇ। ਘਿਓ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਥੋੜਾ ਜਿਹਾ ਅਦਰਕ ਲਿਆ ਜੀ, ਉਹਨੂੰ ਬਰੀਕ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਅੱਧਾ ਚਮਚਾ ਪਾ ਦਾਂਗੇ ਜੀ ਅਸੀਂ ਜੀਰਾ। ਇਹਨੂੰ ਅਸੀਂ ਥੋੜਾ ਜਿਹਾ ਭੁੰਨ ਲਵਾਂਗੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ। ਇਹਦੇ ਵਿੱਚ ਅਸੀਂ ਪਾ ਦਾਂਗੇ ਜੀ 1 ਚਮਚਾ ਸੁੱਕੀ ਮੇਥੀ। ਇਹਦੇ ਨਾਲ ਹੀ ਅੱਧਾ ਚਮਚਾ ਪਾਵਾਂਗੇ ਜੀ ਦੇਗੀ ਮਿਰਚ। ਇਹਨੂੰ ਵੀ ਚੰਗੀ ਤਰ੍ਹਾਂ ਤੜਕੇ 'ਚ ਕਰਾਂਗੇ ਜੀ ਮਿਕਸ। ਤੇ ਹੁਣ ਇਹ ਸਾਰਾ ਤੜਕਾ ਅਸੀਂ ਦਾਲ 'ਚ ਪਾ ਦਾਂਗੇ। ਇਹਨੂੰ ਸਾਰੇ ਨੂੰ ਕਰਾਂਗੇ ਜੀ ਮਿਕਸ। ਇਸ ਦੇ ਨਾਲ ਹੀ ਪਾਵਾਂਗੇ ਜੀ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਤੇ ਗਰਮਾ ਗਰਮ ਦਾਲ ਨੂੰ ਕਰਦੇ ਹਾਂ ਜੀ ਸਰਵ। ਗਰਮਾ ਗਰਮ ਦਾਲ ਨੂੰ ਕੱਢਦੇ ਹਾਂ ਜੀ ਇੱਕ ਡੋਂਗੇ ਵਿੱਚ। ਹੁਣ ਅਸੀਂ ਇੱਥੇ ਪਾ ਦਾਂਗੇ ਜੀ ਕੱਟਿਆ ਹੋਇਆ ਥੋੜਾ ਜਿਹਾ ਫਰੈਸ਼ ਹਰਾ ਧਨੀਆ, ਜਿਹਦੇ ਨਾਲ ਕਿ ਦਾਲ ਦਾ ਟੇਸਟ ਦੁੱਗਣਾ ਹੋ ਜਾਵੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਤੇ ਹੈਲਦੀ ਦਾਲ ਬਣ ਕੇ ਬਿਲਕੁਲ ਤਿਆਰ ਹੈ। ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੇ ਇਹ ਦਾਲ ਨੂੰ ਜਦੋਂ ਵੀ ਮੈਂ ਬਣਾਉਣੀ ਆ, ਪਹਿਲਾਂ ਤੜਕਾ ਲਗਾ ਲੈਂਦੀ ਆ ਤੇ ਨਾਲ ਹੀ ਦਾਲ ਨੂੰ ਪਕਾਉਣੀ ਆ ਤੇ ਦਾਲ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਤੁਸੀਂ ਇਸ ਦਾਲ ਦੇ ਨਾਲ ਫੁਲਕੇ ਖਾਓ ਜਾਂ ਚਾਵਲ ਖਾਓ ਜੀ, ਤੇ ਦਾਲ ਬਹੁਤ ਜ਼ਿਆਦਾ ਮਜ਼ੇਦਾਰ ਲੱਗਦੀ ਹੈ, ਖਾਣ ਦਾ ਮਜ਼ਾ ਆ ਜਾਂਦਾ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।